2024 ਚ 7 ਮਈ ਨੂੰ ਵਿਦੇਸ਼ ਗਈ ਸੀਗੀ ਤੇ ਮੇਰੀ ਕਜ਼ਨ ਨੇ ਮੈਨੂੰ ਇਹ ਕਹਿ ਕੇ ਉੱਥੇ ਬੁਲਾਇਆ ਸੀ ਕਿ ਉੱਥੇ ਦੋ ਬੱਚੇ ਆ ਬਸ ਉਹਨਾਂ ਦੀ ਕੇਅਰ ਕਰਨੀ ਆ ਤੇਰੀ 150 ਰਿਆਲ ਸੈਲਰੀ ਹੋਗੀ ਘੱਟੋ ਘੱਟ ਇੰਡੀਆ ਦੀ 25-30 ਹਜ਼ਾਰ ਸੈਲਰੀ ਉੱਥੇ ਜਾ ਕੇ ਪਤਾ ਲੱਗਿਆ ਕਿ ਬਸ ਬੱਚੇ ਨਹੀਂ ਸਾਰਾ ਇਹ ਕੰਮ ਕਰਨਾ ਪੈਂਦਾ ਸੀਗਾ ਮੈਨੂੰ ਕੰਮ ਕਰਨ ਦਾ ਕੋਈ ਪ੍ਰੋਬਲਮ ਨਹੀਂ ਸੀ ਪਰ ਉਹਨਾਂ ਮੇਰੇ ਨਾਲ ਕੁੱਟਮਾਰ ਵੀ ਬਹੁਤ ਕੀਤੀ ਤੇ ਮੇਰੇ ਪੈਸੇ ਵੀ ਨਹੀਂ ਦਿੱਤੇ ਮੈਨੂੰ ਉਹਨਾਂ 5 ਮਹੀਨੇ ਤੱਕ ਮੈਂ ਕੰਮ ਕਰਦੀ ਰਹੀ ਫਿਰ ਉਹਨਾਂ ਮੈਨੂੰ ਕਿਸੇ ਏਜੰਸੀ 'ਚੋਂ ਛੱਡਤਾ ਉਹ ਏਜੰਸੀ ਵਾਲਿਆਂ ਨੇ ਵੀ ਮੈਨੂੰ ਬਹੁਤ ਕੁੱਟਮਾਰ ਕੀਤੀ ਤੇ ਮੇਰੇ ਕੋਲ ਜਿਹੜੇ ਪੈਸੇ ਸੀ ਉਹ ਵੀ ਮੇਰੇ ਤੋਂ ਖੋਲੇ ਗਏ। ਉਹਨਾਂ ਨੇ ਫਿਰ ਦੂਜੇ ਥਾਂ ਮੈਨੂੰ ਘਰ ਲਈ ਕੰਮ ਭੇਜਿਆ ਤੇ ਉੱਥੇ ਵੀ ਮੇਨਾਂ ਕੁੱਟਮਾਰ ਕੀਤੀ ਗਈ। ਉਹਨਾਂ ਵੀ ਮੈਨੂੰ ਕੋਈ ਪੈਸਾ ਨਹੀਂ ਦਿੱਤਾ। ਮੈਂ ਉੱਥੇ ਜਾ ਕੇ ਸਿਰਫ 4-5 ਘਰਾਂ 'ਚ ਕੰਮ ਕੀਤਾ ਮੈਨੂੰ ਕਿਤੋਂ ਵੀ ਪੈਸਾ ਨਹੀਂ ਮਿਲਿਆ। ਤੇ ਫਿਰ ਮੈਂ ਏਬੈਂਸੀ ਗਈ ਏਬੈਂਸੀ ਵਾਲਿਆਂ ਨੇ ਮੇਰੀ ਮਦਦ ਕੀਤੀ ਸੀਗੀ। ਤੇ ਉੱਥੇ ਮੈਂ ਜਾ ਕੇ ਦੇਖਿਆ ਕਿ ਮਾਨ ਵਿੱਚ ਬਹੁਤ ਹੀ ਕੁੜੀਆਂ ਫਸੀਆਂ ਜੀਆਂ ਤੇ ਮੈਂ ਇਹੀ ਕਹਿਣਾ ਚਾਹਾਂਗੀ ਕਿ ਮਾਨ ਵਿੱਚ ਕੁੜੀਆਂ ਨਾ ਜਾਣ ਤੇ ਉੱਥੋਂ ਜਾਣ ਤੋਂ ਬਚਨ ਜਦੋਂ ਗਏ ਸੀ ਕਿਹੜੇ ਵੀਜ਼ੇ ਦੀ ਤੁਹਾਡੇ ਨਾਲ ਗੱਲ ਹੋਈ ਸੀ ਜਦੋਂ ਤੁਸੀਂ ਦੱਸ ਰਹੇ ਹੋ ਕੋ ਕੰਮ ਕੰਮ ਦੇ ਵੀਜ਼ੇ ਤੇ ਗਏ ਸੀ ਜਾਂ ਤੁਹਾਨੂੰ ਟੂਰਿਸਟ ਵੀਜ਼ੇ ਤੇ ਮੈਂ ਟੂਰਿਸਟ ਵੀਜ਼ੇ ਤੇ ਗਏ ਸੀਗੀ ਟੂਰਿਸਟ ਮਤਲਬ ਗੱਲ ਵਰਕ ਪਰਮਿਟ ਦੀ ਹੋਈ ਸੀ ਹਾਂਜੀ ਅੱਛਾ ਜੀ ਪਰ ਮੈਨੂੰ ਟੂਰਿਸਟ ਵੀਜ਼ੇ ਤੇ ਭੇਜਿਆ ਗਿਆ ਸੀਗਾ ਕਿੰਨੇ ਪੈਸੇ ਲਾਇਏ ਸੀ ਮੇ ਤੋਂ ਉਹਨਾਂ ਵੀਜ਼ੇ ਤੇ ਟਿਕਟ ਲਈ ਬਹੁਤ ਪੈਸੇ ਲੱਸੀਏ 50-60000 ਲਿਖਾਤਾ ਪਰ ਮੈਨੂੰ ਉੱਥੇ ਜਾ ਕੇ ਪਤਾ ਲੱਗਿਆ ਕਿ ਵੀਜ਼ਾ ਤੇ ਟਿਕਟ ਉਧਰ ਫ੍ਰੀ ਹੁੰਦੇ ਆ ਤੇ ਮੇਰੀ ਕਜ਼ਨ ਨੇ ਮੇਰੇ ਪੈਸੇ ਖਾਦੇ ਸੀ ਹਾਂਜੀ ਤੇ ਸੰਤ ਸੀਚੇਵਾਲ ਜੀ ਨਾਲ ਕਿਵੇਂ ਪਹੁੰਚ ਹੋਈ ਇੱਥੇ ਫਿਰ ਮੈਨੂੰ ਪਤਾ ਲੱਗਿਆ ਕਿ ਇੱਕ ਬਾਬਾ ਸੀਚੇਵਾਲ ਦਾ ਹੈਗਾ ਉਹ ਕੁੜੀਆਂ ਨੂੰ ਕੁੜੀਆਂ ਦੀ ਮਦਦ ਕਰਦੇ ਆ ਤੇ ਮੈਂ ਫਿਰ ਉਹਨਾਂ ਨਾਲ ਕੰਟੈਕਟ ਕੀਤਾ ਉਹਨਾਂ ਨੇ ਮੈਨੂੰ ਉਹ ਸਾਰਾ ਕੁਝ ਦੱਸਿਆ ਤੇ ਮੈਂ ਇੱਥੋਂ ਤੱਕ ਪਹੁੰਚੀ ਔਰ ਕੀ ਕੀ ਤਸ਼ੱਦਦ ਉੱਥੇ ਚੱਲਣਾ ਪਿਆ ਕਰੇ ਬਹੁਤ ਕੁਝ ਮਾਰਕੁੱਟ ਕੱਲੀ ਮੈਂ ਹੀ ਨਹੀਂ ਬਹੁਤ ਕੁੜੀਆਂ ਉੱਥੋਂ ਦੀਆਂ ਇਦਾਂ ਦੀਆਂ ਵਾਂ ਕਿ ਜਿਹੜੀਆਂ ਜੇਲ੍ਹ ਕੱਟ ਕੇ ਵੀ ਉਹਨਾਂ ਨੂੰ ਪੈਸੇ ਭਰ ਕੇ ਇੱਧਰ ਆਉਣ ਦੀ অনুমতি ਨਹੀਂ ਦਿੱਤੀ ਜਾਂਦੀ ਤੇ ਮੈਂ ਹੀ ਕਹਿਣਾ ਚਾਹਾਂ ਕਿੰਨੀਆਂ ਕੁ ਕੁੜੀਆਂ ਹੋਰ ਹੋਣਗੀਆਂ ਉੱਥੇ 100 ਕੁੜੀਆਂ ਵਾਂ ਜਿੱਥੋਂ ਤੱਕ ਮੈਂ ਆ ਉਤਸਾਹਤ ਕੁੜੀਆਂ ਹੈਗੀਆਂ ਵਾਂ ਪਰ ਘਰਾਂ 'ਚ ਕੰਮ ਕਰਦੀਆਂ ਵੀ ਬਹੁਤ ਕੁੜੀਆਂ ਵਾਂ ਪੰਜਾਬ ਦੀਆਂ ਵੀ ਆ ਤੇ ਬਾਹਰ ਦੀਆਂ ਵੀ ਆ ਵਾਪਸ ਹੋਣੀਆਂ ਚਾਹੁੰਦੀਆਂ ਹਾਂ ਹਾਂਜੀ ਵਾਪਸ ਚੋਣੀਆਂ ਆਉਂਦੀਆਂ ਪਰ ਉਹਨਾਂ ਦੀ اربਾਬ ਦੀ ਇਜਾਜ਼ਤ ਤੋਂ ਬਿਨਾਂ ਨਹੀਂ ਆ ਸਕਦੀਆਂ ਪੈਸਾ ਪਰਨ ਤੋਂ ਬਾਅਦ ਵੀ ਉਹਨਾਂ ਨੂੰ ਨਹੀਂ ਹੌਣ ਦਿੱਤਾ ਜਾ ਰਿਹਾ ਹੁਣ ਕੋਈ ਉਮੀਦ ਸੀ ਕਿ ਵਾਪਸ ਆਉਂਗੇ ਇਦਾਂ ਦੀ ਗੱਲ ਬਾਤ ਉਮੀਦ ਤਾਂ ਸੀ ਕਿ ਤੁਹਾਡੇ ਤੇ ਤਸ਼ੱਦਦ ਹੁੰਦਾ ਸੀ ਸੋਚਿਆ ਸੀ ਕਿ ਕਦੇ ਵਾਪਸ ਆਉਣਾ ਹੋਊਗਾ ਇੱਥੇ ਸੋਚਿਆ ਤਾਂ ਨਹੀਂ ਸੀ ਪਰ ਜਦੋਂ ਬਾਬਾ ਸੀਚਵਾਲ ਜੀ ਨਾਲ ਗੱਲ ਹੋਈ ਤਾਂ ਮੈਨੂੰ ਉਮੀਦ ਜਾਗੀ ਮੇਰੇ ਦਿਲ 'ਚ ਕਿ ਮੈਂ ਵਾਪਸ ਜਾਊਂਗੀ ਕਿਰ ਇਹਨਾਂ ਨੇ ਮੇਰੀ ਮਦਦ ਕੀਤੀ ਸੀ ਮੈਂ ਸੀ ਨੂੰ ਮੇਲ ਪਾਈ ਤਾਂ ਮੈਂ ਇੱਥੇ ਤੱਕ ਆ ਪਹੁੰਚੀ ਹਾਂ ਘਰੇ ਵਾਪਸ ਪਰਤੇ ਹੋ ਕਿਵੇਂ ਮਹਿਸੂਸ ਕਰਦੇ ਹੋ ਬਹੁਤ ਵਧੀਆ ਮੈਂ ਮਹਿਸੂਸ ਕਰ ਰਹੀ ਹਾਂ ਮੈਂ ਘਰੇ ਵਾਪਸ ਆ ਚੁੱਕੀ ਹਾਂ ਆਪਣੇ ਮਾਬਾਬਾ ਜੀ ਨੂੰ ਧੰਨਵਾਦ ਕਰਦੀ ਹਾਂ ਕਿ ਮੇਰੀ ਉਹਨਾਂ ਨੇ ਮਦਦ ਕੀਤੀ ਬਹੁਤ ਸਾਰੀਆਂ ਅਜਿਹੀਆਂ ਹੋਰ ਵੀ ਨੌਜਵਾਨ ਪੀੜੀ ਦੇ ਵਿੱਚ ਲੜਕੇ ਲੜਕੀਆਂ ਹੋਣਗੇ ਜਿਹੜੇ ਵਿਦੇਸ਼ ਜਾਣ ਦੀ ਚਾਹਨਾ ਰੱਖਦੇ ਨੇ ਸਨਹਿਰੀ ਪੁਵਿੱਖ ਦੀਪਾਲ ਦੇ ਵਿੱਚ ਪਰ ਕਿਤਨੇ ਕਿਤੇ ਉਹਨਾਂ ਦੇ ਹੱਥਾਂ ਨੇ ਰਾਸ਼ਾ ਲੱਗ ਰਹੀ ਹੈ ਉਹਨਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ ਉਹਨਾਂ ਨੂੰ ਮੈਂ ਇਹ ਅਪੀਲ ਕਰਨਾ ਚਾਹੁੰਦੀ ਹਾਂ ਕਿ ਤੁਸੀਂ ਅਰਬ ਕੰਟਰੀਆਂ 'ਚ ਨਾ ਜਾਓ ਸਪੈਸ਼ਲੀ ਅਮਾਨ ਵਿੱਚ ਨਾ ਜਾਓ ਕਿਉਂਕਿ ਉੱਥੇ ਉਹ ਲੋਕ ਨਹੀਂ ਚੰਗੇ ਹੈਗੇ ਤੇ ਨਾ ਹੀ ਉਹ ਉਦੇਸ਼ ਚੰਗਾ ਕੀ ਲੱਗਦਾ ਕਿ ਇਹ ਤੁਹਾਨੂੰ ਉੱਥੇ ਵੇਚ ਦਿੱਤਾ ਜਾਂਦਾ ਗਾਂ ਜਾ ਕੇ ਹਾਂਜੀ ਉੱਥੇ ਗਾਂ ਤੋਂ ਗਾਂ ਸੇਲ ਕਰਦੇ ਆ ਕੁੜੀਆਂ ਮੁੰਡਿਆਂ ਨੂੰ ਕੁੜੀਆਂ ਕਿ ਉੱਥੇ ਤਾਂ ਮੁੰਡੇ ਵੀ ਬਹੁਤ ਫਸ ਚੁੱਕੇ ਹਨ ਉੱਥੇ ਨਾ ਜਾਣ ਦੀ ਬਸ ਆਹੀ ਬੇਨਤੀ ਕਰਦੀ ਆ ਮੈਂ ਕੀ ਨੇ ਹੋਰ ਕੀ ਕਹਿਣਾ ਚਾਹੁੰਦੇ ਹੋ ਉੱਥੇ ਇੱਕਦਾਂ ਦੇ ਵੀ ਲੋਕ ਹੈਗੇ ਆ ਇੱਕ ਕੁੜੀ ਹੈਗੀ ਆ ਉੱਥੇ ਜਿਨ੍ਹਾਂ ਦੇ ਪੁੱਤ ਦੀ ਇੱਥੇ ਡੈੱਡ ਬੋਡੀ ਹਲੇ ਤੱਕ ਪਈ ਆ ਇੱਕ ਮਹੀਨਾ ਹੋ ਗਿਆ ਉਹਦੇ ਸੰਸਕਾਰ ਲਈ ਤੇ ਉਹ ਕੁੜੀ ਨੂੰ ਹਲੇ ਤੱਕ ਇੱਥੇ ਨਹੀਂ ਆਉਣ ਦੀ anumati ਦਿੱਤੀ ਜਾਂਦੀ ਸਗੋ ਉਹਦੇ ਕੋਲੋਂ ਪੈਸਿਆਂ ਦੀ ਮੰਗ ਕੀਤੀ ਜਾ ਰਹੀ ਆ ਮਤਲਬ ਉਹਦਾ بیٹے ਦੀ ਇੱਥੇ ਡੈਥ ਹੋ ਚੁੱਕੀ ਆ ਤੇ ਉਹਨਾਂ ਦੀ ਮਾਂ ਉੱਥੇ ਫਸੀ ਹੋਈ ਆ ਹਾਂਜੀ ਹਾਂਜੀ ਚਲ ਗੁਲਚਾ ਹਾਂਜੀ ਉਹਨਾਂ ਨੂੰ ਪੈਸਿਆਂ ਤੋਂ ਬਗੈਰ ਉੱਥੋਂ ਇੱਥੇ ਆਉਣ ਦੀ anumati ਨਹੀਂ ਦਿੱਤੀ ਜਾਂਦੀ ਅਜੇ ਆ ਹੋਰ ਵੀ ਕੋਈ ਮਾਮਲਾ ਤੁਹਾਡੇ ਤੇ ਆਂਜਾ ਹੈਗਾ ਹਾਂਜੀ ਹੈਗੇ ਆ ਬਹੁਤ ਸਾਰੇ ਆ ਪਰ ਉਹ ਬਹੁਤ ਜ਼ਿਆਦਾ ਹੀ ਉਥੋਂ ਕੁੜੀਆਂ ਫਸ ਚੁੱਕੀਆਂ ਹਨ ਕਿ ਪੈਸਿਆਂ ਤੋਂ ਬਗੈਰ ਜੇਲਾਂ ਕੱਟ ਕੇ ਵੀ ਇਥੇ ਨਹੀਂ ਹੋਣ ਦਿੱਤਾ ਜਾ ਰਿਹਾ ਉਹਨਾਂ ਨੂੰ ਪੈਸਿਆਂ ਦੀ ਮੰਗ ਕੀਤੀ ਜਾ ਰਹੀ ਹੈ ਬਹੁਤ ਜ਼ਿਆਦਾ ਪੈਸਿਆਂ ਦੀ ਮੰਗ ਕੀਤੀ ਜਾ ਰਹੀ ਹੈ ਬਹੁਤ ਦੁੱਖ ਦੀ ਗੱਲ ਹੈ ਕਿ ਲਗਾਤਾਰ ਅਸੀਂ 3 ਸਾਲ ਤੋਂ ਜਿਹੜੇ ਖਾਸ ਕਰਕੇ ਮਹਾਨ ਦੇ ਵਿੱਚ ਲੜਕੀਆਂ ਜਾਂਦੀਆਂ ਤੇ ਇਹਨਾਂ ਦੇ ਨਾਲ ਜੋ ਧੱਕਾ ਹੋ ਰਿਹਾ ਉਹਦੀ ਗੱਲ ਅਸੀਂ ਸਰਕਾਰ ਦੇ ਮੋਹਰੇ ਵੀ ਰੱਖ ਚੁੱਕੇ ਹਾਂ ਸੰਸਦ 'ਚ ਵੀ ਉਠਾ ਚੁੱਕੇ ਹਾਂ ਤੇ ਲਗਾਤਾਰ ਹੋ ਰਿਹਾ ਕਿਉਂਕਿ ਇਥੋਂ ਜਿਹੜੀਆਂ ਲੜਕੀਆਂ ਹੈਗੀਆਂ ਉਥੇ ਜਾ ਕੇ ਕੋਈ ਅਨੰਦ ਦੇ ਨਾਲ ਅਰਬੀ ਦੇ ਵਿੱਚ ਉਹਦਾ ਕੰਟੈਕਟ ਕੋਈ ਕਰ ਲਿੰਦੇ ਹੈਗੇ ਉਹਦਾ اقਰਾਰਨਾਮਾ ਤੇ ਇਹ ਜਿਹੜੇ ਬਾਅਦ ਦੇ ਵਿੱਚ ਜਿਹੜੇ ਹੈ ਇਹਨਾਂ ਨੂੰ ਕੁਟਕਟਾਪਾ ਸ਼ੁਰੂ ਕਰ ਦਿੰਦਾ ਕੰਮ ਕਰਾ ਲਿੰਦੇ ਆ ਪੈਸੇ ਨਹੀਂ ਦਿੰਦੇ ਸੋ ਅਸੀਂ ਪਿਛਲੀ ਵਾਰੀ ਵੀ ਜਦੋਂ ਸਾਡੇ ਕੋਲ ਕੁਝ ਲੜਕੀਆਂ ਦੇ ਫੋਨ ਆਏ ਉਹਨਾਂ ਨੇ ਆਪਣੇ ਮੈਸੇਜ ਭੇਜੇ ਵੀਡੀਓ ਭੇਜੀਆਂ ਤੇ 70 ਲੜਕੀਆਂ ਜਿਹੜੀਆਂ ਸੀ ਉਸ ਲਈ ਉਹਨਾਂ ਦੇ ਵਿੱਚ ਜਿਹੜੀਆਂ ਹੈਗੀਆਂ ਕਾਫੀ ਲੜਕੀਆਂ ਆਈਆਂ ਚਾਰ ਲੜਕੀਆਂ ਹੁਣ ਜਿਹੜੀਆਂ ਹੈਗੀਆਂ 2 ਫਰਵਰੀ ਨੂੰ ਵਾਪਸ ਆਈਆਂ ਜਿਹਨਾਂ ਦੇ ਵਿੱਚ ਤਿੰਨ ਪੰਜਾਬ ਦੀਆਂ ਤੇ ਇੱਕ ਕੇਰਲ ਦੀ ਲੜਕੀ ਆਈ ਹੈ ਤੇ ਇਹ ਜਿਹੜੀ ਹੈਗੀ ਆ ਇਹ ਲੜਕੀ 2 ਮਈ ਦੇ ਵਿੱਚ 24 ਦੇ ਵਿੱਚ ਇਹ ਗਈ ਸੀ ਇਹਨਾਂ ਵੀ ਇਸੇ ਤਰ੍ਹਾਂ ਹੀ ਆਪਣੀ ਇਹਨਾਂ ਦੀ ਕਜਨ ਸੀ ਲੜਕੀ ਕੋਈ ਉੱਥੇ ਫਸੀ ਹੋਈ ਸੀ ਤੇ ਉਹਨਾਂ ਨੇ ਇਹਨਾਂ ਨੂੰ ਕਹਿ ਕੇ ਭੇਜ ਦਿੱਤਾ ਤੇ ਆ ਇਹ ਉਹ ਆਪ ਆ ਗਈ ਤੇ ਇਹ ਉੱਥੇ ਫਸ ਗਈ ਤੋ ਇਹਨਾ ਇਹਨਾਂ ਦਾ ਪਰਿਵਾਰ ਸਾਡੇ ਕੋਲ ਆਇਆ ਸੀ ਤੇ ਉਸ ਵੇਲੇ ਵੀ ਅਸੀਂ ਮੈਸੀ ਨੂੰ ਇਹਨਾਂ ਦੀ ਜਿਹੜੀ ਹੈਗੀ ਆ ਭੇਜੀ ਸੀਗੀ ਰਿਕੁਐਸਟ ਕਿ ਇਹਨਾਂ ਨੂੰ ਜਿਹੜਾ ਹੈਗਾ ਵਾਪਸ ਲਿਆਂਦਾ ਜਾਵੇ ਤੇ ਕਿਉਂਕਿ ਜਦੋਂ ਇਹ ਲੜਕ ਕੰਮ ਦੇ ਉੱਤੇ ਉਹਨਾਂ ਨੂੰ ਕੁੱਟਦੇ ਮਾਰਦੇ ਆ ਤੇ ਫਿਰ ਇਹ ਲੜਕੀਆਂ ਤੇ ਜਿਹੜੀਆਂ ਹੈਗੀਆਂ ਬਾਹਰ ਆ ਜਾਂਦੀਆਂ ਪਾਸਪੋਰਟ ਜਿਹੜੇ ਹੁੰਦੇ ਆ ਰਵਾਬ ਦੇ ਕੋਲ ਹੁੰਦੇ ਆ ਕੁਝ ਨਾ ਕੁਝ ਪੈਸੇ ਭਾਲਦੇ ਹੁੰਦੇ ਆ ਜਾਂ ਉਹ ਪਾਸਪੋਰਟ ਨਹੀਂ ਦਿੰਦੇ ਜਾਂ کورٹ ਵਿੱਚ ਕੇਸ ਕਰ ਦਿੰਦੇ ਇਹ ਬੜੀ ਮੁਸ਼ਕਲ ਆ ਰਹੀ ਹੈ ਸੋ ਜਦੋਂ ਤੋਂ ਇਹ ਇਹ ਗੱਲ ਸ਼ੁਰੂ ਹੋਈ ਹੈ ਅਸੀਂ ਸਰਕਾਰ ਨੂੰ ਬੇਨਤੀ ਕੀਤੀ ਸੀ ਹੁਣ ਦਿੱਲੀ ਤਾਂ ਕਾਫੀ ਸਖਤੀ ਹੋ ਗਈ ਹੈ ਲੜਕੀਆਂ ਨਹੀਂ ਹੁਣ ਉਧਰ ਨੂੰ ਜਾ ਰਹੀਆਂ ਪਰ ਵਾਇਆ ਬੰਬਈ ਫਿਰ ਉੱਥੇ ਜਿਹੜਾ ਹੈਗਾ ਉਹੀ ਕੰਮ ਹੋ ਰਿਹਾ ਅਸੀਂ ਇਹ ਵੀ ਬੇਨਤੀ ਕਰਨਾ ਚਾਹੁੰਦੇ ਆਂ ਕਿ ਸਰਕਾਰ ਨੂੰ ਵੀ ਬੰਬਈ ਦੇ 에ਰਪੋਰਟ ਦੇ ਉੱਤੇ ਵੀ ਸਖਤੀ ਕੀਤੀ ਜਾਵੇ ਤਾਂ ਕਿ ਜਿਹੜੇ ਏਜੰਟ ਆ ਬੰਬਈ ਵਾਇਆ ਬੰਬਈ ਜਿਹੜਾ ਹੈਗਾ ਲੜਕੀਆਂ ਨੂੰ ਭੇਜ ਰਿਹਾ ਹੋ ਨਾ ਜਾਣ ਹੁਣ ਤੱਕ 130 ਲੜਕੀਆਂ ਜਿਹੜੀਆਂ ਹੈਗੀਆਂ ਵਾਪਸ ਆ ਚੁੱਕੀਆਂ ਤੇ ਇਹਨਾਂ ਦੇ ਨਾਲ ਕਾਫੀ ਲੜਕੀਆਂ ਹੋਰ ਵੀ ਵਾਪਸ ਆ ਚੁੱਕੀਆਂ ਐਸ ਵੇਲੇ ਜੋ ਸਾਨੂੰ ਲੜਕੀ ਨੇ ਦੱਸਿਆ ਕਿ 100 ਦੇ ਕਰੀਬ ਲੜਕੀਆਂ ਹਜੇ ਉੱਥੇ ਹੋਰ ਫਸੀਆਂ ਹੋਈਆਂ ਅੱਗੇ 70 ਸੀ 70 ਤੋਂ ਹੁਣ ਖਾ ਹੋ ਗਈਆਂ ਹੋਰ ਵਧ ਗਈਆਂ ਸੋ ਇਹ ਜਿਹੜਾ ਰੈਗੂਲਰ ਧੰਦਾ ਚੱਲ ਰਿਹਾ ਜਿਹਦੇ ਵਿੱਚ ਕੁਝ ਇਹੋ ਜਿਹੇ ਅਜੈਂਡਰ ਰਲੇ ਹੋਇਆ ਇਹ ਟਾਰਗੇਟ ਕਿਹਨਾਂ ਨੂੰ ਕਰਦੇ ਆ ਬਿਲਕੁਲ ਗਰੀਬ ਪਰਿਵਾਰਾਂ ਨੂੰ ਟਾਰਗੇਟ ਕਰਦੇ ਟਾਰਗੇਟ ਕਰਦੇ ਆ ਤੇ ਉਹਨਾਂ ਦੇ ਉਹਨਾਂ ਨੂੰ ਨਾਲ ਚ ਦੇ ਦਿੰਦੇ ਆ ਵੀ ਇੰਨੇ ਪੈਸੇ ਮਿਲਣਗੇ ਤੁਹਾਡੇ ਕੋਲ ਪੈਸਾ ਥੋੜੇ ਬਹੁਤੇ ਪੈਸੇ ਜਿੰਨੇ ਕੋਈ ਦਿੰਦਾ ਕਿ ਕੋ ਲੱਖ 2 ਲੱਖ ਜਾਂ ਥੋੜੇ ਬਹੁਤੇ ਲੈ ਕੇ ਉਹਨਾਂ ਨੂੰ ਭੇਜ ਦਿੰਦੇ ਆ ਪਰ ਉੱਥੇ ਜਾ ਕੇ ਜਿਹੜਾ ਹੈ ਇਹਨਾਂ ਦਾ ਜਸਮਾਨੀ ਸੋਸ਼ਣ ਵੀ ਹੁੰਦਾ ਤੇ ਇਹਨਾਂ ਦੇ ਨਾਲ ਮਾਨਸਿਕ ਤਸ਼ੀਹੇ ਵੀ ਦਿੱਤੇ ਜਾਂਦੇ ਆ ਪਰ ਅਫਸ਼ੋਸ਼ 하게 ਵਰਤਾਰਾ ਰੋਗ ਨਹੀਂ ਰਿਹਾ ਅਸੀਂ ਇਹ ਵੀ ਜਿਹੜਾ ਹੈ ਕਾਫੀ ਸਮੇਂ ਪਿਛੋਂ ਇਹ ਲੜਕੀ 1.5 ਸਾਲ ਪਿਛੋਂ ਵਾਪਸ ਆਈ ਹੈ ਅਸੀਂ ਸਰਕਾਰ ਨੂੰ ਵੀ ਬੇਨਤੀ ਕਰਦੇ ਆ ਜਿਹੜਾ ਹੈ ਵਿਦੇਸ਼ ਵਿਭਾਗ ਨੂੰ ਵੀ ਬੇਨਤੀ ਕਰਦੇ ਆ ਕਿ ਇਹ ਜਿਹੜੇ ਜੋ ਕੁਝ ਵੀ ਇਹ ਵਰਤਾਰਾ ਹੋ ਰਿਹਾ ਇਹਨਾਂ ਨੂੰ ਰੁਕਿਆ ਜਾਵੇ ਤਾਂ ਕਿ ਗਰੀਬ ਪਰਿਵਾਰਾਂ ਦੀਆਂ ਬੱਚੀਆਂ ਦਾ ਜਿਹੜਾ ਸ਼ੋਸ਼ਣ ਹੋਵੇ ਹੋ ਰਿਹਾ ਇਹਨੂੰ ਰੁਕਿਆ ਜਾਵੇ ਇਹਦੇ ਵਾਸਤੇ ਸੀ ਜਿਹੜੇ ਖਾਸ ਕਰਕੇ ਅਸੀਂ ਜਿਨੇ ਵੀ ਬਾਹਰ ਜਾਣਦੇ ਆ ਇਸ ਦਾ ਜਾਂ ਸਾਡੇ ਪਰਿਵਾਰਾਂ ਦੇ ਵਿੱਚ ਹੁੰਦਾ ਕਿ ਅਸੀਂ ਇਹਨਾਂ ਮੁਲਕਾਂ 'ਚ ਜਾਣਾ ਅਸੀਂ ਫਿਰ ਹੱਥ ਜੋੜ ਕੇ ਬੇਨਤੀ ਕਰਦੇ ਆ ਕਿ ਆਪਣੀਆਂ ਲੜਕੀਆਂ ਨੂੰ ਅਮਾਨ ਭਾਵ ਮਾਰਕਟਰ ਜਾ ਇਹਨਾਂ ਮੁਲਕਾਂ ਦੇ ਵਿੱਚ ਨਾ ਭੇਜੋ ਇੱਥੇ ਕੋਈ ਜਿਹੜਾ ਹੈ ਬਹੁਤ ਇਹਨਾਂ ਦਾ ਹਾਲ ਜੋ ਅਸੀਂ ਦੇਖ ਰਹੇ ਆ ਲਗਾਤਾਰ ਮੁਸ਼ਕਲ ਆ ਸੋ ਇਹ ਲਾਲ ਜਿਹ ਵਿੱਚ ਨਾ ਉਹ ਇਸੇ ਥੋੜੀ ਖਾ ਲਓ ਜਦੋਂ ਉੱਥੇ ਜਾ ਕੇ ਪਸ ਜਾਂਦੇ ਆ ਉਹਨਾਂ ਦੀ ਜਿਹੜੀ ਦਰਦ ਹੁੰਦਾ ਉਹ ਚੱਲਣਾ ਵੀ ਬੜਾ ਮੁਸ਼ਕਲ ਹੁੰਦਾ ਮਾਪੇ ਉਦੋਂ ਜ਼ਿਆਦਾ ਦੁਖੀ ਹੁੰਦੇ ਜਦੋਂ ਧੀ ਦਾ ਫੋਨ ਆਵੇ ਕਿ ਮੇਰੇ ਨਾਲ ਐਦਾ ਗਲਤ ਹੋ ਰਿਹਾ ਮੈਨੂੰ ਇਹ ਟੌਰਚਰ ਕੀਤਾ ਜਾ ਰਿਹਾ ਜਾਂ ਮੈਨੂੰ ਇਹਦੇ ਵਾਸਤੇ ਮੇਰਾ ਗਲਤ ਫਾਇਦਾ ਲਿਆ ਜਾਂਦਾ ਤੇ ਫਿਰ ਮਾਪੇ ਵਖਰੇ ਦੁਖੀ ਹੁੰਦੇ ਆ ਅਸੀਂ ਤਾਂ ਹੱਥ ਜੋੜ ਕੇ ਬੇਨਤੀ ਕਰਾਂਗੇ ਇਥੇ ਥੋੜੀ ਖਾਲੋ ਇਹਨਾਂ ਆਮਾਨ ਦੇ ਵਿੱਚੇ ਖਾਸ ਕਰਕੇ ਲੜਕੀਆਂ ਨੂੰ ਇਹਨਾਂ ਦੇ ਅਰਬ ਮੁਲਕਾਂ ਚ ਨਾ ਭੇਜੋ ਇਥੇ ਇਹਨਾਂ ਦੀ ਬੜਾ ਨਰਾਦਰ ਹੁੰਦਾ ਸੋ ਇਹੀ ਸਾਡੀ ਬੇਨਤੀ ਹੈ ਤੇ ਸਰਕਾਰ ਨੂੰ ਬੇਨਤੀ ਹੈ ਕਿ ਜਿਹੜੇ ਟਰੈਵਲ ਏਜੰਟਾ ਇਹਨਾਂ ਤੇ ਜਰੂਰ ਕੰਕੰਜਾ ਕੱਸਿਆ ਜਾਵੇ ਤਾਂ ਕਿ ਇਹ ਜੀ ਹਾਂ ਦੀ ਜਿਹੜੀ ਇੱਜ਼ਤ ਪੱਤਰ ਰੁੱਲਦੀ ਹੈ ਇਹ ਨਾ ਰੁੱਲੇ